ਤੁਮ ਦਾਤੇ, ਭਗਵਾਨ ਜੀ ਤੁਸੀਂ ਆਪਣੇ ਭੰਡਾਰਿਆਂ ਦੇ ਵਿੱਚੋਂ ਸਾਨੂੰ ਦਾਤਾਂ ਦੇਣ ਵਾਲੇ ਹੋ। ਜੋ ਅਸੀਂ ਮੰਗਦੇ ਹਾਂ ਨਾ, ਤੁਸੀਂ ਉਸੇ ਸਮੇਂ ਸਾਡੀ ਝੋਲੀ ਦੇ ਵਿੱਚ ਦਾਤ ਪਾ ਕੇ ਨਵਾਜ ਦਿੰਦੇ ਹੋ। ਸੰਸਾਰ ਦੇ ਵਿੱਚ ਵਿਚਰਦੇ ਆ ਨਾ, ਕਈ ਵੇਰਾਂ ਇਨਸਾਨ ਇਨਸਾਨ ਦੇ ਅੱਗੇ ਹੱਥ ਅੱਡਦਾ ਹੈ। ਨਿਜ ਲੋੜਾਂ ਦੀ ਪੂਰਤੀ ਦੇ ਲਈ ਕਈ ਵੇਰਾਂ ਆਪਾਂ ਆਪਣੇ ਕਿਸੇ ਸੱਜਣ ਮਿੱਤਰ ਤੋਂ ਸਹਾਇਤਾ ਵੀ ਲੈ ਲੈਂਦੇ ਹਾਂ, ਬਹੁਤਾਤ ਵੇਰ। ਪਰ ਤੁਸੀਂ ਕਦੇ ਇਹ ਗੱਲ ਨੋਟ ਕਰਕੇ ਵੇਖਿਓ ਵੀ ਤੁਸੀਂ ਬਹੁਤਾ ਸਮਾਂ ਸਹਾਇਤਾ ਵਾਲੇ ਪਾਸੇ ਤੋਂ ਇੱਕ ਦੀ ਟੇਕ ਲੈ ਕੇ ਨਹੀਂ ਚੱਲ ਸਕਦੇ। ਇੱਕ ਦੇ ਕੋਲੋਂ ਤੁਸੀਂ ਸਹਾਇਤਾ ਲੈ ਲਈ, ਥੋੜੇ ਸਮੇਂ ਬਾਅਦ ਤੁਹਾਨੂੰ ਫਿਰ ਕਿਸੇ ਦੂਸਰੇ ਕੋਲ ਜਾਣਾ ਪਏਗਾ, ਕਿਉਂਕਿ ਪਹਿਲੇ ਵਾਲਾ ਤੁਹਾਨੂੰ ਦੁਬਾਰਾ ਤੁਹਾਡੀ ਮਦਦ ਨਹੀਂ ਕਰੇਗਾ। ਇਹ ਸੰਸਾਰ ਦਾ ਦਸਤੂਰ ਹੈ ਜੀ। ਇਸੇ ਕਰਕੇ ਸਤਿਗੁਰੂ ਜੀ ਨੇ ਜਦੋਂ ਪਵਿੱਤਰ ਬਾਣੀ ਦੇ ਵਿੱਚ ਗੱਲ ਸਮਝਾਉਣੀ ਕੀਤੀ ਨਾ, ਬੜੇ ਸਪਸ਼ਟ ਸ਼ਬਦਾਂ ਦੇ ਵਿੱਚ, ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕਉ ਏਕੈ ਭਗਵਾਨ। ਕਹਿੰਦੇ ਥਾਂ ਪੁਰ ਥਾਂ ਟੇਕ ਲੈ ਕੇ ਚੱਲਣ ਵਾਲਿਆ, ਦੋਨੋਂ ਹੱਥ ਜੋੜ ਕਰ ਬੇਨਤੀ, ਤੁਮ ਦਾਤੇ, ਵੀ ਤੁਸੀਂ ਦਾਤਾ ਦੇਣ ਵਾਲੇ ਹੋ। ਇਹੋ ਜੇ ਦਾਤਾਰ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦਿਆਂ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਭੰਡਾਰੇ ਭਰੇ ਹੀ ਪਏ ਨੇ ਜੀ। ਇੱਕ ਵਾਰੀ ਮੰਗੋ, ਦਸ ਵਾਰੀ ਮੰਗੋ, ਪੰਜਾਹ ਵਾਰੀ ਮੰਗੋ, ਸੈਂਕੜਿਆਂ ਵਾਰੀ ਮੰਗੋ, ਉਹ ਦਾਤ ਦਿੰਦਾ ਹੈ। ਅਸੀਂ ਮੰਗੇ ਰਹੇ ਹਾਂ ਉਹਦੇ ਤੋਂ। ਇਸੇ ਕਰਕੇ ਤਾਂ ਪਾਤਸ਼ਾਹ ਆਖਦੇ ਨੇ, ਗੁਰ ਦਾਤਾ ਗੁਰ ਹਿਵੈ ਕਰ, ਗੁਰ ਦੀਪਕ ਤਹਿ ਲੋਏ, ਅਮਰ ਪਦਾਰਥ ਨਾਨਕਾ ਮਨ ਮਾਨਿਐ ਸੁਖ ਹੋਏ। ਕਹਿੰਦੇ ਤੁਮ ਦਾਤੇ, ਤੁਸੀਂ ਦਾਤਾ ਦੇਣ ਵਾਲੇ, ਇਹੋ ਜਿਹੇ ਦਾਤਾਰ ਹੋ, ਸਾਨੂੰ ਦਾਤ ਦਿੰਦੇ ਹੋ, ਚਿਤਾਰਦੇ ਵੀ ਨਹੀਂ, ਕਹਿੰਦੇ ਵੀ ਨਹੀਂ ਵੀ ਤੈਨੂੰ ਭਾਈ ਦਾਤ ਦਿੱਤੀ ਸੀ, ਤੂੰ ਉਦੋਂ ਜਦੋਂ ਦਾਤ ਲੈਣ ਆਇਆ ਸੀ ਉਦੋਂ ਤੇਰੀਆਂ।